ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਮੱਸਿਆ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ, ਵਿਸਾਖ ਦੀ ਮੱਸਿਆ ਆਉਣ ਵਾਲੀ ਹੈ। ਜੇਕਰ ਇਸ ਦਿਨ ਤੁਸੀਂ ਸਵੇਰੇ ਉੱਠਦਿਆਂ ਸਾਰ ਹੀ ਇਹ ਸ਼ਬਦ ਬੋਲ ਦਿੰਦੇ ਹੋ ਤਾਂ ਮੰਨ ਲਓ ਕਿ ਤੁਹਾਡੀਆਂ 21 ਕੁਲਾਂ ਤਰ ਜਾਣਗੀਆਂ। ਤੁਹਾਡੇ ਘਰ ਦੀ ਬਰਕਤ, ਖੁਸ਼ੀ ਹਮੇਸ਼ਾ ਦੇ ਲਈ 10 ਗੁਣਾ ਵੱਧ ਜਾਵੇਗੀ। ਸੋ ਉਹ ਕਿਹੜਾ ਸ਼ਬਦ ਹੈ, ਉਹ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਚੰਗੇ ਸਮੇਂ ਬਾਰੇ ਭਾਵ ਕਿ ਕੀ ਨਿਸ਼ਾਨੀਆਂ ਹੁੰਦੀਆਂ ਹਨ ਚੰਗੇ ਸਮੇਂ ਦੀਆਂ, ਜਾਂ ਫਿਰ ਇੰਜ ਵੀ ਕਹਿ ਸਕਦੇ ਹਾਂ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਐਸਾ ਕੀ ਕਰੀਏ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਹੀ ਸਹੀ ਹੋ ਜਾਵੇ, ਸਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਵੇ ਤੇ ਸਾਡੀ ਜ਼ਿੰਦਗੀ ਦੇ ਜਿਹੜੇ ਵੀ ਦੁੱਖ ਦਲਿੱਦਰ ਹਨ ਹਮੇਸ਼ਾ ਦੇ ਲਈ ਦੂਰ ਹੋ ਜਾਣ, ਭਾਵ ਕਿ ਸਾਡਾ ਮਾੜਾ ਸਮਾਂ ਹਮੇਸ਼ਾ ਲਈ ਖਤਮ ਹੋ ਜਾਵੇ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਰਕਤਾਂ ਆ ਜਾਣ। ਇਹਦੇ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਵਾਲੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਅਸੀਂ ਆਪਣੀ ਮੱਤ ਦੇ ਅਨੁਸਾਰ ਆਪਣੀ ਜ਼ਿੰਦਗੀ ਵਿੱਚ ਚੰਗਾ ਸਮਾਂ ਹਮੇਸ਼ਾ ਦੇ ਲਈ ਕਿਸ ਨੂੰ ਸਮਝਦੇ ਹਾਂ? ਆਪਣੇ ਲਈ ਚੰਗੇ ਸਮੇਂ ਦਾ ਮਤਲਬ ਬਹੁਤ ਸਾਰੇ ਧਨ ਦੀ ਪ੍ਰਾਪਤੀ ਕਰ ਲੈਣਾ, ਜਿੰਨਾ ਕੁ ਪਹਿਲਾਂ ਆਉਂਦੇ ਸੀ ਉਹਦੇ ਨਾਲੋਂ ਦੁੱਗਣਾ ਚੌਗਣਾ ਕਮਾਈ ਹੋਣੀ ਸ਼ੁਰੂ ਹੋ ਜਾਵੇ ਤਾਂ ਸਾਨੂੰ ਲੱਗਦਾ ਹੈ ਜ਼ਿੰਦਗੀ ਵਿੱਚ ਹੁਣ ਚੰਗੇ ਸਮੇਂ ਦੀ ਸ਼ੁਰੂਆਤ ਹੋ ਚੁੱਕੀ ਹੈ। ਜਿਵੇਂ ਜੇਕਰ 1 ਰੁਪਇਆ ਦਿਹਾੜੀ ਕਮਾਉਣ ਵਾਲਾ ਉਹਨੂੰ 500 ਰੁਪਇਆ ਦਿਹਾੜੀ ਮਿਲਣੀ ਸ਼ੁਰੂ ਹੋ ਜਾਵੇ, ਉਹ ਫਿਰ ਕਿੰਨਾ ਖੁਸ਼ ਹੋ ਜਾਂਦਾ ਹੈ। ਉਹਨੂੰ ਲੱਗਦਾ ਹੈ ਮੇਰੀ ਜ਼ਿੰਦਗੀ ਸੁਖਾਲੀ ਹੋ ਗਈ ਹੈ, ਮੇਰੇ ਤੇ ਚੰਗਾ ਸਮਾਂ ਆ ਗਿਆ ਹੈ, ਹੁਣ ਮੇਰੇ ਦਿਨ ਬਦਲਣੇ ਸ਼ੁਰੂ ਹੋ ਗਏ ਹਨ। ਕਿਉਂਕਿ ਅਸੀਂ ਚੰਗੇ ਸਮੇਂ ਨੂੰ ਧਨ ਦੌਲਤ ਦੇ ਨਾਲ ਜੋੜਦੇ ਹਾਂ। ਅਸੀਂ ਇਹ ਵੀ ਗੱਲ ਕਰ ਰਹੇ ਹਾਂ ਕਿ ਆਪਾਂ ਨੂੰ ਲੱਗਦਾ ਹੈ ਕਿ ਹੁਣ ਧਨ ਦੀ ਪ੍ਰਾਪਤੀ ਹੋਣੀ ਸ਼ੁਰੂ ਹੋ ਗਈ ਹੈ, ਖੁੱਲ੍ਹਾ ਪੈਸਾ ਘਰ ਵਿੱਚ ਆਉਣਾ ਸ਼ੁਰੂ ਹੋ ਗਿਆ ਹੈ, ਇਹਦੇ ਨਾਲ ਸੁੱਖ ਸਹੂਲਤਾਂ ਖਰੀਦ ਲਵਾਂਗੇ, ਸੁਖੀ ਹੋ ਜਾਵਾਂਗੇ। ਪਰ ਨਹੀਂ ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਸਾਨੂੰ ਸਮਝਾਉਂਦਿਆਂ ਹੋਇਆਂ ਆਖਦੇ ਹਨ, ਮਨੁੱਖਾ, ਤੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਸਮਾਂ ਉਹ ਹੈ ਜਦੋਂ ਤੇਰਾ ਕਿਸੇ ਨਾਮ ਜਪਣ ਵਾਲੀ ਰੂਹ ਦੇ ਨਾਲ ਮਿਲਾਪ ਹੋ ਜਾਵੇ।
ਕਿਸੇ ਐਸੇ ਗੁਰਮੁਖ ਪਿਆਰੇ ਦੇ ਨਾਲ ਤੇਰਾ ਮਿਲਾਪ ਹੋਵੇ ਜੋ ਨਾਮ ਦੀ ਗੱਲ ਕਰੇ। ਜਿਸ ਦਿਨ ਤੂੰ ਖੁਦ ਤੋਂ ਨਾਮ ਜਪਣਾ ਸ਼ੁਰੂ ਕਰ ਦੇਵੇਂ, ਉਸ ਦਿਨ ਤੋਂ ਬਾਅਦ ਤੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਹਰ ਦਿਨ ਫਿਰ ਬਿਹਤਰ ਹੋ ਜਾਵੇਗਾ। ਤੇਰੀ ਪੂਰੀ ਜ਼ਿੰਦਗੀ ਬੜੀ ਸੋਹਣੀ ਬਣ ਜਾਵੇਗੀ। ਤੇ ਫਿਰ ਜਦੋਂ ਗੁਰੂ ਸਾਹਿਬ ਜੀ ਨੇ ਸਾਨੂੰ ਖੁਦ ਹੀ ਸੋਝੀ ਦਿੱਤੀ ਹੈ, ਖੁਦ ਹੀ ਦੱਸ ਦਿੱਤਾ ਹੈ ਕਿ ਜ਼ਿੰਦਗੀ ਵਿੱਚ ਚੰਗਾ ਸਮਾਂ ਉਸ ਸੱਚੇ ਪਰਮਾਤਮਾ ਜੀ ਦੇ ਨਾਮ ਜਪਣ ਦੇ ਨਾਲ ਹੀ ਆਉਣਾ ਹੈ, ਤਾਂ ਫਿਰ ਆਪਾਂ ਇੱਧਰ ਉੱਧਰ ਕਿਉਂ ਭਟਕਦੇ ਫਿਰਦੇ ਹਾਂ? ਆਪਾਂ ਨਾਮ ਜਪਣਾ ਸ਼ੁਰੂ ਕਰ ਦਈਏ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਤਾਂ ਸਾਨੂੰ ਇਹੀ ਸਮਝਾਉਂਦੇ ਹਨ ਕਿ ਭਾਈ ਨਾਮ ਜਪੋ, ਨਾਮ ਜਪ ਕੇ ਹੀ ਭਲਾ ਹੋਵੇਗਾ। ਜੇਕਰ ਕੋਈ ਗਲਤੀਆਂ, ਕੋਈ ਪਾਪ ਸਾਡੇ ਕੋਲ ਹੋ ਗਿਆ, ਜਿਸ ਕਰਕੇ ਅਸੀਂ ਆਪਣੇ ਮੱਥੇ ਦੇ ਕਾਲੇ ਲੇਖ ਲਿਖਾ ਲਏ, ਇਹ ਕਾਲੇ ਲੇਖ ਵੀ ਨਾਮ ਜਪਣ ਕਰਕੇ ਹੀ ਮਿਟ ਸਕਦੇ ਹਨ। ਫਿਰ ਆਪਾਂ ਵੀ ਆਪਣੇ ਗੁਰੂ ਦਾ ਧਿਆਨ ਪ੍ਰਾਪਤ ਕਰਨਾ ਸ਼ੁਰੂ ਕਰ ਦਈਏ। ਰੋਜ਼ ਸਵੇਰੇ ਉੱਠੀਏ, ਉੱਠ ਕੇ ਸਭ ਤੋਂ ਪਹਿਲਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈਏ। ਉੱਠ ਕੇ ਪਰਮਾਤਮਾ ਜੀ ਦਾ ਨਾਮ ਸਿਮਰਨ ਕਰੀਏ। ਮਹਾਂਪੁਰਖ ਜੀ ਖੁਦ ਇਸ ਗੱਲ ਦੀ ਗਰੰਟੀ ਦਿੰਦੇ ਹਨ ਅਤੇ ਮਹਾਂਪੁਰਖ ਜੀ ਜੋ ਵੀ ਸਾਨੂੰ ਗੱਲਾਂ ਸਮਝਾਉਂਦੇ ਹਨ, ਉਹ ਇੱਦਾਂ ਹੀ ਨਹੀਂ ਸਮਝਾ ਦਿੰਦੇ। ਉਹਨਾਂ ਨੇ ਖੁਦ ਕਮਾਈ ਕੀਤੀ ਹੁੰਦੀ ਹੈ ਤੇ ਉਹ ਕਰਕੇ ਹੀ ਸਾਨੂੰ ਸਹੀ ਰਸਤਾ ਦਿਖਾਉਂਦੇ ਹਨ। ਸੰਤ ਮਹਾਂਪੁਰਖ ਜੀ ਆਖਦੇ ਹਨ ਕਿ ਸਭ ਤੋਂ ਪਹਿਲਾਂ ਸਵੇਰੇ ਉੱਠਦਿਆਂ ਸਾਰ ਆਪਣੇ ਬਿਸਤਰ ਦੇ ਉੱਪਰ ਬੈਠ ਜਾਓ, ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ। ਇੱਥੋਂ ਤੱਕ ਕਿ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿਓ, ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਹਨ, ਪਰੇਸ਼ਾਨੀਆਂ ਹਨ, ਉਹ ਸਵੇਰੇ ਸਵੇਰ ਆ ਕੇ ਸਾਡੇ ਤੇ ਹਾਵੀ ਹੋ ਜਾਂਦੀਆਂ ਹਨ। ਸਵੇਰੇ ਸਵੇਰ ਹੀ ਸਾਨੂੰ ਦਬਾ ਲੈਂਦੀਆਂ ਹਨ। ਸਾਡੇ ਮਨ ਦੇ ਵਿੱਚ ਆਪਣੇ ਕੰਮਾਂ ਕਾਰਾਂ ਦੇ ਫਿਕਰ ਚੱਲਣੇ ਸ਼ੁਰੂ ਹੋ ਜਾਂਦੇ ਹਨ, ਕਈ ਤਰ੍ਹਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਹਨ। ਇਸ ਕਰਕੇ ਜਦੋਂ ਹੀ ਸਾਡੀ ਅੱਖ ਖੁੱਲ੍ਹ ਜਾਵੇ, ਸਾਨੂੰ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਬਿਸਤਰ ਤੇ ਲੇਟਿਆਂ ਲੇਟਿਆਂ ਹੀ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਾਪ ਸਿਮਰਨ ਕਰਦੇ ਹੀ ਜਾਓ। ਫਿਰ ਉੱਠ ਕੇ ਬਿਸਤਰ ਤੇ ਬੈਠ ਜਾਣਾ ਹੈ। ਬਿਸਤਰ ਤੇ ਬੈਠ ਕੇ 5-10 ਮਿੰਟ ਜਿੰਨਾ ਵੀ ਮਨ ਕਰਦਾ ਹੈ ਵਾਹਿਗੁਰੂ ਜੀ ਦੇ ਨਾਮ ਵਿੱਚ ਮਨ ਜੋੜ ਲੈਣਾ ਚਾਹੀਦਾ ਹੈ। ਆਨੰਦ ਆ ਰਿਹਾ ਹੈ ਤਾਂ ਤੁਸੀਂ ਫਿਰ ਕਿਸੇ ਵੀ ਕੰਮ ਦਾ ਫਿਕਰ ਨਾ ਕਰੋ। ਇਹ ਨਾ ਕਹੋ ਮੈਂ ਇਸ਼ਨਾਨ ਕਰ ਲਵਾਂ, ਮੂੰਹ ਧੋ ਆਵਾਂ। ਜਿੰਨੀ ਦੇਰ ਮਨ ਜੁੜਿਆ ਹੈ ਜੁੜਿਆ ਰਹਿਣ ਦਿਓ। ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਦੇ ਹੀ ਰਹੋ। ਫਿਰ ਉਸ ਤੋਂ ਬਾਅਦ ਮਾਲਕ ਦਾ ਸ਼ੁਕਰਾਨਾ ਕਰੋ। ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇਹ ਨਵੀਂ ਸਵੇਰ, ਇਹ ਨਵਾਂ ਦਿਨ ਮੈਨੂੰ ਵੇਖਣ ਦਾ ਮੌਕਾ ਦਿੱਤਾ ਹੈ।
ਕਿਉਂਕਿ ਬਹੁਤ ਸਾਰੇ ਲੋਕ ਐਸੇ ਹਨ ਦੁਨੀਆ ਦੇ ਵਿੱਚ ਜੋ ਰਾਤ ਨੂੰ ਬਹੁਤ ਸਾਰੀਆਂ ਸੋਚਾਂ ਵਿਚਾਰਾਂ ਕਰਕੇ ਸੌਂਦੇ ਹਨ, ਸਵੇਰੇ ਉੱਠ ਕੇ ਕਿ ਆਹ ਕਰ ਲਵਾਂਗੇ, ਉਹ ਕਰ ਲਵਾਂਗੇ, ਪਰ ਉਹ ਨਹੀਂ ਕਰ ਪਾਉਂਦੇ, ਕਿਉਂਕਿ ਸਵਾਸਾਂ ਦੀ ਪੂੰਜੀ ਖਤਮ ਹੋ ਗਈ, ਬੁਲਾਵਾ ਆ ਗਿਆ, ਸਾਰੇ ਕੰਮ ਛੱਡ ਕੇ ਜਾਣਾ ਪੈ ਗਿਆ। ਜੇ ਅਸੀਂ ਉੱਠੇ ਹਾਂ, ਸਾਨੂੰ ਵਾਹਿਗੁਰੂ ਜੀ ਨੇ ਇਹ ਨਵਾਂ ਦਿਨ ਵੇਖਣ ਦਾ ਮੌਕਾ ਦਿੱਤਾ ਹੈ, ਇਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਸਭ ਤੋਂ ਵੱਡੀ ਦਾਤ ਵਾਹਿਗੁਰੂ ਜੀ ਦੇ ਵੱਲੋਂ ਸਾਨੂੰ ਜਿਹੜੀ ਮਿਲੀ ਹੈ, ਮਨੁੱਖੀ ਜਾਮਾ ਹੈ। ਆਪਾਂ ਇਹਦੀ ਕੀਮਤ ਨੂੰ ਨਹੀਂ ਸਮਝਦੇ, ਅਸੀਂ ਕਦਰ ਨਹੀਂ ਪਾਉਂਦੇ, ਪਰ ਵਾਹਿਗੁਰੂ ਜੀ ਦੀ ਸਭ ਤੋਂ ਵੱਡੀ ਖੁਸ਼ੀ, ਸਭ ਤੋਂ ਵੱਡੀ ਦਿਆਲਤਾ ਤੇ ਨਿਸ਼ਾਨੀ ਕਿ ਜਿਹੜਾ ਉਹਨੇ ਸਾਡੇ ਤੇ ਤਰਸ ਕਰਕੇ ਸਾਨੂੰ ਇਸ ਧਰਤੀ ਦੇ ਉੱਪਰ ਮਨੁੱਖੀ ਜਾਮੇ ਦੇ ਵਿੱਚ ਭੇਜ ਦਿੱਤਾ, ਇਹ ਸਰੀਰ ਦੇ ਕੇ ਭੇਜਿਆ ਹੈ। ਇਹ ਆਪਾਂ ਨੂੰ ਮਨੁੱਖੀ ਜਾਮਾ ਇੱਕ ਮੌਕਾ ਮਿਲਿਆ ਹੈ ਆਪਣੇ ਪਿਛਲੇ ਕਰਮਾਂ ਨੂੰ ਸਵਾਰਨ ਦਾ, ਅਗਲੇ ਕਰਮ ਸਵਾਰਨ ਦਾ। ਭਾਵ ਜੇ ਪਿੱਛੇ ਕੁਝ ਗਲਤੀਆਂ ਤੇ ਪਾਪ ਕੀਤੇ ਹਨ, ਉਹਨਾਂ ਨੂੰ ਆਪਾਂ ਬਖਸ਼ਾ ਸਕਦੇ ਹਾਂ, ਆਉਣ ਵਾਲੀ ਜ਼ਿੰਦਗੀ ਵਿੱਚ ਸੋਹਣੇ ਕਰਮ ਲਿਖਾ ਸਕਦੇ ਹਾਂ। ਪਰ ਲਿਖਾਵਾਂਗੇ ਕਿੰਜ? ਵਾਹਿਗੁਰੂ ਜੀ ਦਾ ਨਾਮ ਜਪ ਕੇ। ਕੋਈ ਵੀ ਕਿਸੇ ਧਰਮ ਵਿੱਚ ਹੀ ਹੈ, ਭਾਵੇਂ ਉਹ ਉੱਠਦਿਆਂ ਸਾਰ ਹੀ ਆਪਣੇ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਹੀ ਕਰੋ, ਜਿਸ ਵੀ ਨਾਮ ਦੇ ਨਾਲ ਤੁਸੀਂ ਯਾਦ ਕਰਦੇ ਹੋ। ਪਰ ਜੋ ਸਿੱਖ ਧਰਮ ਦੇ ਵਿੱਚ ਹਨ, ਉਹ ਸਭ ਤੋਂ ਪਹਿਲਾਂ ਗੁਰਮੰਤਰ ਵਾਹਿਗੁਰੂ ਜੀ ਦਾ ਜਾਪ ਹੀ ਕਰਿਆ ਕਰੋ ਤੇ ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ। ਇਕੱਲੀ ਇਕੱਲੀ ਚੀਜ਼ ਦੇ ਲਈ ਸ਼ੁਕਰਾਨਾ ਕਰੋ। ਪਹਿਲਾਂ ਤਾਂ ਨਵੇਂ ਦਿਨ ਦੀ ਨਵੀਂ ਸਵੇਰ ਦੇ ਲਈ, ਫਿਰ ਸੋਹਣੇ ਸਰੀਰ ਦੇ ਲਈ, ਸਰੀਰ ਦੇ ਵਿੱਚ ਚੱਲ ਰਹੇ ਸਾਹਾਂ ਦੇ ਲਈ, ਕਿਉਂਕਿ ਸਾਹਾਂ ਦੀ ਕਦਰ ਜਿਹੜੀ ਹੈ ਨਾ, ਉਦੋਂ ਪਤਾ ਲੱਗਦੀ ਹੈ ਜਦੋਂ ਕਿਤੇ ਹਸਪਤਾਲ ਦੇ ਵਿੱਚ ਮੁੱਲ ਦੇ ਸਾਹ ਲੈਣੇ ਪੈ ਜਾਣ, ਉਦੋਂ ਸਾਨੂੰ ਕਦਰ ਪਤਾ ਲੱਗਦੀ ਹੈ, ਉੱਦਾਂ ਤਾਂ ਅਸੀਂ ਕਦਰ ਨਹੀਂ ਪਾਉਂਦੇ। ਵਾਹਿਗੁਰੂ ਜੀ ਨੇ ਸਾਨੂੰ ਬੇਅੰਤ ਚੀਜ਼ਾਂ ਦਿੱਤੀਆਂ ਹਨ, ਪਰ ਆਪਣਾ ਸੁਭਾਅ ਮੁਫਤ ਦੀ ਮਿਲੀ ਚੀਜ਼ ਨੂੰ ਹੀ ਸਾਨੂੰ ਕਦਰ ਨਹੀਂ ਹੁੰਦੀ। ਬਸ ਉਸੇ ਤਰ੍ਹਾਂ ਆਪਾਂ ਇਹਨਾਂ ਸਾਹਾਂ ਦੀ ਕਦਰ ਨਹੀਂ ਪਾਉਂਦੇ, ਪਰ ਇੱਕ ਇੱਕ ਸਾਹ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੀਏ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ। ਜਦੋਂ ਸਾਨੂੰ ਕੋਈ ਬਿਮਾਰੀ ਹੁੰਦੀ ਹੈ, ਸਾਡਾ ਕੋਈ ਸਾਹ ਔਖਾ ਹੋ ਜਾਂਦਾ ਹੈ, ਕਿੱਦਾਂ ਸਾਡੀ ਫਿਰ ਜਾਨ ਤੇ ਬਣ ਜਾਂਦੀ ਹੈ। ਇਹ ਸਭ ਕੁਝ ਉਸ ਵਾਹਿਗੁਰੂ ਦੀ ਦੇਖ ਰੇਖ ਵਿੱਚ ਹੀ ਚੱਲ ਰਿਹਾ ਹੈ। ਉਹ ਚਾਹਣ ਤਾਂ ਹੁਣੇ ਹੀ ਸਾਹ ਰੋਕ ਸਕਦੇ ਹਨ, ਉਹ ਚਾਹਣ ਤਾਂ ਮੁਰਦਿਆਂ ਦੇ ਵਿੱਚ ਸਾਹ ਪਾ ਸਕਦੇ ਹਨ। ਸਭ ਕੁਝ ਉਹਨਾਂ ਦੀ ਮਰਜ਼ੀ ਨਾਲ ਹੋ ਰਿਹਾ ਹੈ, ਸਭ ਕੁਝ ਉਹਨਾਂ ਦੇ ਹੱਥ ਵਿੱਚ ਹੈ। ਉਹਨਾਂ ਦੇ ਵਿੱਚ ਇੰਨੀ ਪਾਵਰ, ਇੰਨੀ ਤਾਕਤ ਹੈ, ਉਹ ਪਲ ਵਿੱਚ ਹੀ ਸਭ ਕੁਝ ਕਰ ਸਕਦੇ ਹਨ। ਸੋ ਵਾਹਿਗੁਰੂ ਅਕਾਲ ਪੁਰਖ ਜੀ ਦਾ ਹਰ ਵੇਲੇ ਸ਼ੁਕਰਾਨਾ ਕਰਨਾ ਹੈ। ਇੱਦਾਂ ਹੀ ਅਗਲੇ ਜਦੋਂ ਆਪਾਂ ਹਰ ਵੇਲੇ ਗਿਲੇ ਸ਼ਿਕਵੇ ਕਰਦੇ ਰਹਿੰਦੇ ਹਾਂ, ਸਾਡੀ ਸੋਚ ਨੈਗੇਟਿਵ ਹੋ ਜਾਂਦੀ ਹੈ, ਪਰ ਜਦੋਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ।
ਸ਼ੁਕਰਾਨਾ ਕਰਕੇ ਵੇਖਿਓ, ਸਾਡੇ ਸ਼ਬਦ ਮੁੱਕ ਜਾਣਗੇ, ਪਰ ਵਾਹਿਗੁਰੂ ਜੀ ਤੋਂ ਮਿਲੀਆਂ ਹੋਈਆਂ ਦਾਤਾਂ ਦਾ ਆਨੰਦ ਹੈ, ਦਾਤਾਂ ਦਾ ਅੰਤ ਨਹੀਂ ਹੈ। ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਸ਼ੁਕਰਾਨਾ ਕਰਨਾ ਹੈ, ਨਾਮ ਜਪ ਕੇ ਆਪਣਾ ਭਲਾ ਕਰਨਾ ਹੈ, ਆਪਣੇ ਪਰਿਵਾਰ ਦਾ ਭਲਾ ਕਰਨਾ ਹੈ। ਕੋਈ ਇੱਕ ਜੀ ਹੀ ਅੰਮ੍ਰਿਤ ਵੇਲੇ ਉੱਠਦਾ ਹੋਵੇ ਤਾਂ ਪੂਰੇ ਪਰਿਵਾਰ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ ਹੈ। ਜਿਹੜਾ ਵੀ ਘਰ ਦਾ ਜੀ ਅੰਮ੍ਰਿਤ ਵੇਲੇ ਉੱਠ ਰਿਹਾ ਹੈ, ਉਹ ਆਪਣੇ ਲਈ ਵੀ ਅਰਦਾਸ ਬੇਨਤੀ ਕਰੇ ਕਿ ਸਤਿਗੁਰ ਸੱਚੇ ਪਾਤਸ਼ਾਹ ਹਉਮੈ ਤੋਂ ਬਚਾ ਲੈਣਾ, ਕਿਤੇ ਇਸ ਗੱਲ ਦਾ ਮਾਣ ਹੰਕਾਰ ਨਾ ਆ ਜਾਵੇ ਕਿ ਮੈਂ ਉੱਠ ਰਿਹਾ ਹਾਂ, ਕਿਉਂਕਿ ਮੈਂ ਉੱਠ ਨਹੀਂ ਰਿਹਾ, ਤੁਸੀਂ ਉਠਾ ਰਹੇ ਹੋ ਤਾਂ ਹੀ ਮੈਂ ਉੱਠ ਪਾਉਂਦਾ ਹਾਂ। ਤੁਸੀਂ ਆਪਣਾ ਨਾਮ ਜਪਾ ਰਹੇ ਹੋ ਤਾਂ ਹੀ ਨਾਮ ਜਪ ਰਿਹਾ ਹਾਂ। ਇਹੀ ਤੁਹਾਡਾ ਤਰਸ ਹੈ, ਤੁਹਾਡੀ ਕਿਰਪਾ ਹੈ। ਸੱਚੇ ਪਾਤਸ਼ਾਹ ਜੀ, ਇਹ ਕਿਰਪਾ ਤੇ ਇਹ ਤਰਸ ਮੇਰੇ ਪੂਰੇ ਪਰਿਵਾਰ ਦੇ ਉੱਤੇ ਕਰੋ। ਆਪਣਾ ਨਾਮ ਜਪਾ ਲਓ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਦਿਓ, ਅੰਮ੍ਰਿਤ ਵੇਲੇ ਦੇ ਨਾਮ ਦੀ ਦਾਤ ਬਖਸ਼ੋ। ਸਾਧ ਸੰਗਤ ਕਰਨ ਦਾ ਮੌਕਾ ਮਿਲ ਜਾਵੇ। ਇਹ ਸੰਗਤ ਦੀਆਂ ਘੜੀਆਂ ਵੀ ਕਰਮਾਂ ਵਾਲਿਆਂ ਨੂੰ ਨਸੀਬ ਹੁੰਦੀਆਂ ਹਨ। ਅਸੀਂ ਕਈ ਵਾਰ ਆਖ ਦਿੰਦੇ ਹਾਂ ਕਿ ਸਾਧ ਸੰਗਤ ਜੀ, ਮੇਰੇ ਤੋਂ ਗੁਰੂ ਘਰੇ ਜਾਇਆ ਨਹੀਂ ਜਾਂਦਾ। ਉਹ ਗੁਰੂ ਘਰ ਕਿਉਂ ਨਹੀਂ ਗਏ? ਕਿਉਂਕਿ ਸਾਡੇ ਮਾੜੇ ਕਰਮ ਵਿੱਚ ਆ ਜਾਂਦੇ ਹਨ। ਜੇ ਗੁਰੂ ਘਰ ਗਏ ਹਾਂ, ਇਹ ਸਾਡੇ ਚੰਗੇ ਕਰਮਾਂ ਦੀ ਨਿਸ਼ਾਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਖੁਦ ਸਾਨੂੰ ਬੁਲਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਕੁਝ ਦੇਣਾ ਚਾਹੁੰਦੇ ਹਨ, ਸਾਨੂੰ ਕੁਝ ਕਹਿਣਾ ਚਾਹੁੰਦੇ ਹਨ, ਸਾਡੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਹਨ। ਇਸ ਕਰਕੇ ਉਹਨਾਂ ਨੇ ਬੁਲਾਇਆ ਹੈ। ਗੁਰੂ ਘਰੇ ਜਾਣ ਦਾ ਮੌਕਾ ਮਿਲ ਜਾਵੇ, ਸਾਧ ਸੰਗਤ ਵਿੱਚ ਜਾਣ ਦਾ ਮੌਕਾ ਮਿਲ ਜਾਵੇ, ਸੇਵਾ ਕਰਨ ਦਾ ਮੌਕਾ ਮਿਲ ਜਾਵੇ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰੋ, ਕਿਉਂਕਿ ਇਹ ਘੜੀਆਂ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਹੀ ਮਿਲਦੀਆਂ ਹਨ, ਜਿਨ੍ਹਾਂ ਉੱਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਂਦੀ ਹੈ, ਜਿਨ੍ਹਾਂ ਤੇ ਵਾਹਿਗੁਰੂ ਜੀ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਹਨ, ਉਹਨਾਂ ਨੂੰ ਇਹ ਦਾਤਾਂ ਮਿਲ ਜਾਂਦੀਆਂ ਹਨ। ਤਾਂ ਫਿਰ ਆਓ ਸਾਧ ਸੰਗਤ ਜੀ, ਜੇ ਤੁਸੀਂ ਵੀ ਦਾਤਾਂ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ, ਤੁਹਾਡੇ ਪਰਿਵਾਰ ਵਿੱਚ ਹਮੇਸ਼ਾ ਲਈ ਖੁਸ਼ਹਾਲੀ ਆ ਜਾਵੇ, ਤੇ ਰੋਜ਼ ਅੰਮ੍ਰਿਤ ਵੇਲੇ ਉੱਠੋ, ਨਾਮ ਜਪਦੇ ਰਹੋ। ਗੁਰੂ ਘਰ ਜਾ ਰਹੇ ਹੋ ਤਾਂ ਸਾਧ ਸੰਗਤ ਕਰੋ, ਸੇਵਾ ਕਰ ਰਹੇ ਹੋ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਪਰ ਜੇਕਰ ਇਹ ਦਾਤਾਂ ਨਹੀਂ ਹਨ ਸਾਡੇ ਕੋਲ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਰੋਜ਼ ਹੀ ਮਿੰਨਤਾਂ ਤਰਲੇ ਕਰਕੇ ਇਹਨਾਂ ਦਾਤਾਂ ਨੂੰ ਮੰਗੋ। ਸਤਿਗੁਰ ਸੱਚੇ ਪਾਤਸ਼ਾਹ, ਇਹ ਦਾਤਾਂ ਦਿਓ। ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਤੇ ਤਰਸ ਕਰੋ, ਕਿਉਂਕਿ ਜਿਹਨੂੰ ਇਹ ਦਾਤਾਂ ਮਿਲ ਗਈਆਂ, ਉਹਨੇ ਆਪਣੀ ਜ਼ਿੰਦਗੀ ਵਿੱਚ ਫਿਰ ਕਿਸੇ ਵੀ ਚੀਜ਼ ਦੀ ਉਹ ਕਮੀ ਵਿੱਚ ਨਹੀਂ ਰਹਿੰਦਾ। ਇਹ ਸੁੱਖ ਪਦਾਰਥ ਹੱਥ ਜੋੜ ਕੇ ਮਗਰ ਮਗਰ ਉਸ ਦੇ ਫਿਰਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਆਪਾਂ ਧਨ ਦੌਲਤ, ਸੁੱਖ ਪਦਾਰਥ ਮੰਗਦੇ ਹਾਂ। ਇਹ ਜਿਹੜੀਆਂ ਚੀਜ਼ਾਂ ਹਨ, ਇਹ ਤਾਂ ਨਾਮ ਜਪਣ ਵਾਲੀ ਸੰਗਤ ਦੇ ਚਰਨ ਧੂੜ ਤੋਂ ਹੀ ਮਿਲ ਜਾਂਦੀਆਂ ਹਨ। ਨਾਮ ਜਪਣ ਵਾਲੀ ਸੰਗਤ ਦੇ ਘਰ ਬੁਲਾਉਣ ਦਾ ਮੌਕਾ ਮਿਲ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।